ਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਨੂੰ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਫਿਰ ਹਾਜ਼ਰ ਹਾਂ ਹਫ਼ਤਾਵਾਰੀ ਅਤੇ ਲੜੀਵਾਰ ਇਤਿਹਾਸ ਲੈ ਕੇ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਦੇ ਪੰਨਿਆਂ ਵਿੱਚੋਂ ਪ੍ਰਕਾਸ਼ ਕੀਤਾ ਜਾ ਰਿਹਾ ਹੈ ਅਤੇ ਸਾਡੇ ਨਾਲ ਹਮੇਸ਼ਾ ਦੀ ਤਰ੍ਹਾਂ ਮੌਜੂਦ ਹਨ ਕਵੀਸ਼ਰ ਭਾਈ ਲਖਬੀਰ ਸਿੰਘ ਜੀ ਠੱਠਾ। ਇਹਨਾਂ ਕੋਲ ਅਸੀਂ ਅੱਜ ਜਾਣਾਂਗੇ ਭਾਗ ਨੰਬਰ ਬਤਾਲੀ ਦੀ ਜਾਣਕਾਰੀ। ਸਤਿ ਸ਼੍ਰੀ ਅਕਾਲ ਠੱਠਾ ਸਾਹਿਬ।
ਸਤਿ ਸ੍ਰੀ ਅਕਾਲ ਜੀ।
ਠੱਠਾ ਸਾਹਿਬ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਇਤਿਹਾਸ ਤੁਹਾਡੇ ਦੁਆਰਾ ਪ੍ਰਕਾਸ਼ ਕੀਤਾ ਜਾ ਰਿਹਾ ਹੈ, ਭਾਗ ਨੰਬਰ ਬਤਾਲੀ ਦੀ ਜਾਣਕਾਰੀ ਦਿਓ ਅੱਗੇ।
ਦੇਸ਼ ਵਿਦੇਸ਼ ਵਿੱਚ ਵਤਨ ਦੀ ਮਿੱਟੀ ਨਿਊਜ਼ ਚੈਨਲ ਵੇਖ ਰਹੀ ਸਮੂਹ ਸਾਧ ਸੰਗਤ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੰਧੂ ਸਾਹਿਬ, ਗੁਰੂ ਨਾਨਕ ਸਾਹਿਬ ਇਹ ਦੁਨੀਆ ਨੂੰ ਤਾਰਦੇ ਹੋਏ, ਠੱਗਾਂ ਨੂੰ ਸੱਜਣ ਬਣਾਉਂਦੇ ਹੋਏ, ਕੁਰਾਹੀਆਂ ਨੂੰ ਰਾਹੇ ਪਾਉਂਦੇ ਹੋਏ, ਕਲਯੁਗ ਦੇ ਵਿੱਚ ਭੁੱਲੇ ਭਟਕੇ ਲੋਕਾਂ ਨੂੰ ਤਾਰਦੇ ਹੋਏ ਇਹ ਹਸਨ ਅਬਦਾਲ ਪਹੁੰਚੇ।
ਹਾਂਜੀ।
ਔਰ ਹਸਨ ਅਬਦਾਲ ਉੱਥੇ ਇੱਕ ਬਹੁਤ ਵੱਡੀ ਪਹਾੜੀ ਆ,
ਹਾਂਜੀ।
ਉਸ ਪਹਾੜ ਦੇ ਹੇਠਾਂ ਇਹਨਾਂ ਨੇ ਡੇਰਾ ਕੀਤਾ।
ਅੱਛਾ।
ਗੁਰੂ ਨਾਨਕ ਸਾਹਿਬ ਨੇ ਆਸਣ ਜਿਹੜਾ ਕੀਤਾ, ਉਹ ਉਸ ਪਹਾੜ ਦੇ ਹੇਠਾਂ ਕੀਤਾ।
ਹਾਂਜੀ। ਅੱਛਾ ਜੀ।
ਔਰ ਉਸ ਪਹਾੜ ਦੇ ਉੱਪਰ ਜਿਵੇਂ ਕਿ ਮੁਸਲਮਾਨਾਂ ਦੇ ਵਿੱਚ ਆਮ ਫਕੀਰ ਚੱਲਦੇ ਸੀ, ਕਿਸੇ ਦਾ ਨਾਮ ਕੋਈ ਸੀ, ਕਿਸੇ ਦਾ ਨਾਮ ਕੋਈ ਸੀ, ਇਸੇ ਹੀ ਤਰ੍ਹਾਂ ਇੱਕ ਕੰਧਾਰੀ ਫਕੀਰ ਜਿਹੜਾ ਉਹ ਇਹਨਾਂ ਮੁਸਲਮਾਨਾਂ ਵਿੱਚ ਹੋਇਆ।
ਹਾਂਜੀ। ਹਾਂਜੀ। ਅੱਛਾ।
ਔਰ ਕੰਧਾਰੀ ਜਿਹੜਾ ਸੀ, ਕਿਉਂਕਿ ਪਹਾੜ ਦੇ ਉੱਪਰ ਇੱਕ ਚਸ਼ਮਾ ਜਿਹੜਾ ਪਾਣੀ ਦਾ ਚੱਲਦਾ,
ਅੱਛਾ।
ਔਰ ਉਸ ਕੰਧਾਰੀ ਨੇ ਜਿਹੜਾ ਆਪਣੇ ਆਪ ਨੂੰ ਬੜਾ ਵਲੀ ਕਹਾਉਂਦਾ ਸੀ, ਜਿਹਨੇ ਮਤਲਬ ਇਬਾਦਤ ਕਰਕੇ ਅੱਲਾ ਦੀ, ਉਸ ਪਰਮਾਤਮਾ ਦੀ ਇਹਨੇ ਸ਼ਕਤੀਆਂ ਪ੍ਰਾਪਤ ਕੀਤੀਆਂ ਸੀ।
ਹਾਂਜੀ। ਹਾਂਜੀ।
ਔਰ ਇਹਨੂੰ ਤਾਂ ਹੀ ਵਲੀ ਕਿਹਾ ਗਿਆ, ਜਿਹਨੂੰ ਆਪਾਂ ਪੂਰੇ ਨਾਮ ਦੇ ਨਾਲ ਵਲੀ ਕੰਧਾਰੀ ਕਹਿੰਦੇ।
ਹਾਂਜੀ। ਕੰਧਾਰੀ।
ਇਸ ਵਲੀ ਕੰਧਾਰੀ ਨੇ ਉਸ ਚਸ਼ਮੇ ਦੇ ਉੱਪਰ, ਪਹਾੜੀ ਦੇ ਉੱਪਰ ਡੇਰਾ ਕੀਤਾ, ਆਪਣਾ ਡੇਰਾ ਜਮਾਇਆ ਹੋਇਆ।
ਹਾਂਜੀ।
ਔਰ ਜਿੰਨੇ ਵੀ ਸ਼ਹਿਰ ਦੇ ਲੋਕ ਸੀ, ਥੱਲੇ ਸ਼ਹਿਰ ਵਸਦਾ ਸੀ, ਜਿੰਨੇ ਵੀ ਸ਼ਹਿਰ ਦੇ ਲੋਕ ਸੀ, ਇਹ ਸਾਰੇ ਉਸ ਚਸ਼ਮੇ ਦਾ ਪਾਣੀ ਪੀਂਦੇ ਸੀ।
ਹਾਂਜੀ।
ਔਰ ਇਹ ਸਾਰੇ ਹੀ ਉਸ ਵਲੀ ਕੰਧਾਰੀ ਦੇ ਪੁਜਾਰੀ ਸੀ, ਚੇਲੇ ਸੀ।
ਠੀਕ ਹੈ।
ਜਦੋਂ ਗੁਰੂ ਨਾਨਕ ਮਹਾਰਾਜ ਆਏ ਆ,
ਹਾਂਜੀ।
ਇਹਨਾਂ ਸ਼ਹਿਰ ਦੇ ਲੋਕਾਂ ਨੇ ਵੇਖਿਆ ਕਿ ਕੋਈ ਪਰਮਾਤਮਾ ਦਾ ਰੂਪ ਰੂਹ ਆਈ ਹੈ।
ਔਰ ਇਹਨਾਂ ਨੂੰ ਪੂਜਣ ਲੱਗੇ, ਸਤਸੰਗ ਹੋਣ ਲੱਗਿਆ।
ਹਾਂਜੀ।
ਕੋਈ ਦਿਨ ਲੰਘੇ, ਇੱਕ ਦਿਨ ਲੰਘਿਆ, ਦੋ ਦਿਨ ਲੰਘੇ, ਤਿੰਨ ਦਿਨ ਲੰਘੇ, ਸਮਾਂ ਲੰਘਿਆ ਕੋਈ ਦਿਨ।
ਹਾਂਜੀ।
ਔਰ ਇਸ ਇਹ ਦੁਨੀਆ ਜਿਹੜੀ ਸ਼ਹਿਰ ਦੀ, ਇਹਨਾਂ ਉੱਤੇ ਗੁਰੂ ਨਾਨਕ ਸਾਹਿਬ ਦਾ ਅਸਰ ਹੋਣ ਲੱਗਾ, ਗੁਰਬਾਣੀ ਦਾ ਅਸਰ ਹੋਣ ਲੱਗਾ।
ਹੂੰ।
ਔਰ ਜਿਹੜੇ ਚੇਲੇ ਸੀ ਵਲੀ ਕੰਧਾਰੀ ਦੇ, ਉਹਨਾਂ ਨੇ ਆਣ ਕੇ ਵੇਖਿਆ ਤੇ ਉਹਨਾਂ ਨੇ ਵੇਖਿਆ ਕਿ ਜਿਹੜੇ ਲੋਕ ਨੇ ਇਹ ਤੇ ਇਸ ਸਾਧੂ ਜਿਹੜੇ ਆ ਉਹਦੇ ਬਣ ਗਏ, ਚੇਲੇ ਬਣ ਗਏ, ਇਹ ਸਾਡੇ ਵੱਲੋਂ ਬੇਮੁਖ ਹੋ ਗਏ ਨਾ, ਮੁੱਖ ਮੋੜ ਲਿਆ ਸਾਡੇ।
ਹਾਂਜੀ। ਹਾਂਜੀ। ਹਾਂਜੀ।
ਇਹਨਾਂ ਨੇ ਪਹਾੜੀ ਉੱਤੇ ਜਾ ਕੇ ਤੇ ਵਲੀ ਕੰਧਾਰੀ ਨੂੰ ਕਿਹਾ, ਵਲੀ ਜੀ, ਜਿਹੜੇ ਨਗਰ ਦੇ ਲੋਕ ਨੇ ਉਹ ਤੇ ਇੱਕ ਸੰਤ ਬੈਠਾ ਹੋਇਆ ਸਾਡੇ ਇਸ ਪਹਾੜ ਦੇ ਹੇਠਾਂ ਤੇ ਉਹਦੇ ਚੇਲੇ ਬਣ ਗਏ ਨੇ, ਸਾਨੂੰ ਸਾਡੀ ਪਰਵਾਹ ਨਹੀਂ ਕਰਦੇ,
ਹੂੰ।
ਸਾਡੇ ਵੱਲ ਮੁੱਖ ਮੋੜ ਗਏ ਆ ਔਰ ਉਹਨਾਂ ਦੇ ਚੇਲੇ ਬਣ ਗਏ।
ਅੱਛਾ ਜੀ। ਹੂੰ।
ਵਲੀ ਕੰਧਾਰੀ ਨੇ ਇਹ ਗੱਲ ਸੁਣੀ, ਕਹਿੰਦਾ ਹੈ ਇਹ ਗੱਲ ਹੈ, ਕੋਈ ਨਹੀਂ, ਮੈਂ ਹੁਣੇ ਠੀਕ ਕਰ ਲੈਣਾ।
ਅੱਛਾ ਜੀ।
ਕਿਉਂਕਿ ਉਹਦੇ ਦਿਮਾਗ ਵਿੱਚ ਇਹ ਗੱਲ ਸੀ ਕਿ ਇੱਥੋਂ ਚਸ਼ਮੇ ਦੇ ਵਿੱਚ ਪਾਣੀ ਜਿਹੜਾ ਇਹ ਸਾਰੇ ਨਗਰ ਦੇ ਲੋਕ ਪੀਂਦੇ,
ਹਾਂ।
ਔਰ ਉਹ ਛੇਤੀ ਨਾਲ ਉੱਠਿਆ ਕ੍ਰੋਧ ਵਿੱਚ, ਭਾਵੇਂ ਇਹਨੇ ਜਿੰਨੀਆਂ ਮਰਜ਼ੀ ਸ਼ਕਤੀਆਂ ਪ੍ਰਾਪਤ ਕੀਤੀਆਂ ਸੀ, ਪਰ ਇਹਦਾ ਮਨ ਜਿਹੜਾ ਸੀ ਉਹ ਈਰਖਾ ਦੀ ਅੱਗ ਵਿੱਚ ਸੜ ਰਿਹਾ ਸੀ।
ਹਾਂਜੀ।
ਇਹਦਾ ਮਨ ਜਿਹੜਾ ਸੀ ਉਹ ਕਿਸੇ ਨੂੰ ਵੇਖ ਕੇ ਜਰਦਾ ਨਹੀਂ ਸੀ, ਉਹ ਕਿਸੇ ਦਾ ਭਲਾ ਨਹੀਂ ਸੀ ਮੰਗਦਾ, ਬੜਾ ਕ੍ਰੋਧੀ ਸੀ।
ਬਿਲਕੁਲ। ਹੂੰ।
ਕ੍ਰੋਧ ਨੇ ਇਹਦੇ ਉੱਤੇ ਹਾਵੀ ਹੋਇਆ ਸੀ, ਕ੍ਰੋਧ ਜਿਹੜਾ ਸੀ।
ਹਾਂਜੀ।
ਔਰ ਜਦੋਂ ਕ੍ਰੋਧ ਇੱਥੇ ਹਾਵੀ ਹੋ ਗਿਆ, ਗੁੱਸੇ ਵਿੱਚ ਆ ਗਿਆ, ਅੱਖਾਂ ਲਾਲ ਕਰਕੇ ਆਂਹਦਾ ਮੈਂ ਇਹਨਾਂ ਲੋਕਾਂ ਨੂੰ ਹੁਣੇ ਹੀ ਸਿੱਧਾ ਕਰ ਲਵਾਂਗਾ।
ਹੂੰ।
ਉੱਠਿਆ ਔਰ ਜਿਹੜੇ ਮੁੱਗ ਦੇ ਰਾਹੀਂ, ਮੁੱਗ ਤੋਂ ਸ਼ਬਦ ਜਾਣਦੇ, ਜਿਹੜੇ ਮੁੱਗ ਦੇ ਰਾਹੀਂ ਝਰਨੇ ਦਾ ਪਾਣੀ ਆਉਂਦਾ ਸੀ ਨਾ, ਜਿੱਥੋਂ ਸ਼ਹਿਰੀ ਸ਼ਹਿਰੀ ਲੋਕ ਪੀਂਦੇ ਸੀ, ਉਹਦੇ ਅੱਗੇ ਇੱਕ ਪੱਥਰ ਦੇ ਦਿੱਤਾ।
ਹਾਂਜੀ। ਹਾਂਜੀ। ਅੱਛਾ।
ਜਦੋਂ ਪੱਥਰ ਦੇ ਦਿੱਤਾ, ਪਾਣੀ ਆਉਣਾ ਬੰਦ ਹੋ ਗਿਆ। ਸ਼ਹਿਰ ਦੇ ਲੋਕ ਜਿਹੜੇ ਸੀ ਇਹ ਹਾਹਾਕਾਰ ਮਚ ਗਈ, ਪਾਣੀ ਪਾਣੀ ਚਾਰ ਚੁਫੇਰੇ ਹੋਣ ਲੱਗਿਆ
ਹੂੰ।
ਔਰ ਦੁਨੀਆ ਜਿਹੜੀ ਸੀ ਪਾਣੀ ਤੋਂ ਬਗੈਰ ਤੜਫਣ ਲੱਗੀ। ਸ਼ਹਿਰ ਦੇ ਲੋਕਾਂ ਨੇ ਵੇਖਿਆ ਕਿ ਇਹ ਪਾਣੀ ਸੁੱਕ ਗਿਆ
ਹਾਂਜੀ।
ਔਰ ਉੱਤੇ ਜਾ ਕੇ ਤੇ ਵਲੀ ਨੂੰ ਕਹਿਣ ਲੱਗੇ, ਵਲੀ ਜੀ, ਪਾਣੀ ਤੁਸੀਂ ਬੰਦ ਕਰਤਾ, ਪਾਣੀ ਨਾ ਬੰਦ ਕਰੋ।
ਹਾਂਜੀ।
ਜੀਆ ਜੰਤ ਨਗਰ ਦੇ ਸ਼ਹਿਰੇ ਲੋਕ ਜਿਹੜੇ ਨੇ ਇਹ ਪਾਣੀ ਪੀਂਦੇ ਆ, ਤੁਸੀਂ ਪਾਣੀ ਨਾ ਬੰਦ ਕਰੋ ਸਾਡਾ।
ਹਾਂਜੀ।
ਕਹਿੰਦੇ ਕਿ ਤੁਸੀਂ ਪਾਣੀ ਦੀ ਗੱਲ ਕਰਦੇ ਹੋ, ਮੈਂ ਤੁਹਾਨੂੰ ਸਾੜ ਕੇ ਨਸ਼ਟ ਕਰਕੇ ਸਾੜ ਲਵਾਂਗਾ, ਮੈਂ ਤੁਹਾਨੂੰ ਸਾਰਿਆਂ ਨੂੰ ਸਾੜ ਦੇਵਾਂਗਾ, ਖਤਮ ਕਰ ਦੇਵਾਂਗਾ ਤੁਹਾਨੂੰ, ਜਾਓ ਭੱਜੋ ਇੱਥੋਂ।
ਹੂੰ। ਅੱਛਾ ਜੀ। ਹੂੰ।
ਐਸਾ ਦਬਕਾ ਮਾਰਿਆ।
ਉਹਨਾਂ ਵਿਚਾਰਿਆਂ ਨੇ ਹੱਥ ਜੋੜੇ, ਤਰਲੇ ਕੱਢੇ, ਨੱਕ ਰਗੜੇ, ਇਹਨੂੰ ਕੋਈ ਪਰਵਾਹ ਨਹੀਂ।
ਹਾਂਜੀ। ਅੱਛਾ।
ਇਹ ਵਿਚਾਰੇ ਬੇਆਸ ਹੋ ਕੇ ਇਹ ਹੇਠਾਂ ਉਤਰ ਆਏ। ਇਹਨਾਂ ਵੇਖਿਆ ਕੋਈ ਵਲੀ ਮੰਨਦਾ ਨਹੀਂ, ਇਹ ਹੇਠਾਂ ਉਤਰ ਆਏ।
ਹੂੰ। ਅੱਛਾ ਜੀ।
ਆਣ ਕੇ ਗੁਰੂ ਨਾਨਕ ਸਾਹਿਬ ਦੇ ਮਹਾਰਾਜ ਚਰਨਾਂ ਵਿੱਚ ਅਰਦਾਸ ਕੀਤੀ, ਮਹਾਰਾਜ ਉਸ ਵਲੀ ਕੰਧਾਰੀ ਨੇ ਤੇ ਪਾਣੀ ਜਿਹੜਾ ਬੰਦ ਕਰ ਦਿੱਤਾ ਤੇ ਲੋਕ ਜਿਹੜੇ ਇਹ ਪਾਣੀ ਤੋਂ ਬਗੈਰ ਇਹ ਤਿਹਾਏ ਮਰਨ ਲੱਗੇ, ਪਿਆਸੇ ਮਰਨ ਲੱਗੇ ਆ।
ਅੱਛਾ। ਹੂੰ।
ਜੀ ਜੰਤ ਪਸ਼ੂ ਪੰਛੀ ਸਭ ਜਿਹੜੇ ਨੇ, ਜਿਹੜੇ ਪਾਣੀ ਪੀਂਦੇ ਸੀ,
ਹਾਂਜੀ।
ਕਿਉਂਕਿ ਗੁਰੂ ਕੀ ਬਾਣੀ ਦਾ ਫਰਮਾਨ ਆ, ਪਹਿਲਾ ਪਾਣੀ ਜੀ ਜਿਤ ਹਰਿਆ ਸਭ ਕੋਏ।
ਹਾਂਜੀ।
ਔਰ ਇਹ ਜੀ ਜੰਤ ਜਿਹੜਾ ਇਹ ਕੱਟਣ ਲੱਗਾ, ਮਰਨ ਲੱਗੇ ਨੇ।
ਹਾਂਜੀ।
ਔਰ ਜਿਸ ਵੇਲੇ ਇਹ ਜਿਹੜੇ ਲੋਕ ਸੀ ਇਹਨਾਂ ਨੇ ਅਰਦਾਸ ਕੀਤੀ ਗੁਰੂ ਕੇ ਚਰਨਾਂ 'ਚ, ਤੇ ਬਾਲੇ ਨੂੰ ਜਾ ਕੇ ਕਹਿੰਦੇ ਗੁਰੂ ਨਾਨਕ ਮਹਾਰਾਜ ਬਾਲਾ ਸੰਤ ਮਰਦਾਨੇ ਨੂੰ ਕਹਿੰਦੇ, ਮਰਦਾਨਿਆ ਜਾ ਪਹਾੜ ਉੱਤੇ,
ਅੱਛਾ।
ਔਰ ਪਹਾੜ ਉੱਤੇ ਜਾ ਕੇ ਉਸ ਵਲੀ ਤੋਂ ਪਾਣੀ ਪੀ ਜਾ ਕੇ।
ਅੱਛਾ।
ਔਰ ਉਸ ਮਰਦਾਨਾ ਜਿਹੜਾ ਸੀ ਉਹਨੇ ਬੜਾ ਮੁਸ਼ਕਲਾਂ ਨਾਲ ਪਹਾੜ ਉੱਤੇ ਚੜ੍ਹਿਆ, ਔਰ ਪਹਾੜ ਉੱਤੇ ਚੜ੍ਹਦਿਆਂ ਚੜ੍ਹਦਿਆਂ ਇਹ ਉਸ ਥਾਂ ਤੇ ਪਹੁੰਚ ਗਿਆ ਜਿੱਥੇ ਵਲੀ ਕੰਧਾਰੀ ਬੈਠਾ।
ਹਾਂਜੀ।
ਵਲੀ ਕੰਧਾਰੀ ਨੂੰ ਕਹਿੰਦਾ ਜੀ ਮੈਨੂੰ ਪਿਆਸ ਲੱਗੀ ਆ, ਮੈਨੂੰ ਪਾਣੀ ਦੇ ਦਿਓ।
ਹੂੰ। ਹੂੰ।
ਕਹਿੰਦੇ ਕਿੱਥੋਂ ਆਇਆ, ਤੇਰਾ ਨਾਂ ਕੀ ਆ, ਤੇਰਾ ਗੁਰੂ ਕੌਣ ਹੈ?
ਹਾਂਜੀ। ਹੂੰ।
ਇਹਨੇ ਦੱਸਿਆ ਜੀ ਮੇਰਾ ਨਾਮ ਮਰਦਾਨਾ, ਮੇਰੀ ਜਾਤ ਮਰਾਸੀ, ਔਰ ਮੇਰਾ ਗੁਰੂ ਜਿਹੜਾ ਧੰਨ ਨਾਨਕ ਨਿਰੰਕਾਰੀ, ਗੁਰੂ ਨਾਨਕ ਸਾਹਿਬ ਮੇਰਾ ਗੁਰੂ ਆ।
ਹੂੰ। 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 ਹਾਂਜੀ।
ਕਹਿੰਦੇ ਵਲੀ ਕੰਧਾਰੀ ਕਹਿੰਦਾ ਕਾਫਰਾ ਜਾਓ, ਪਾਣੀ ਨਹੀਂ ਮਿਲਣਾ।
ਹੂੰ।
ਇੱਕ ਕਾਫਰ ਹੋ ਕੇ, ਕਾਫਰ ਗੁਰੂ ਦੇ ਚੇਲੇ ਹੋ ਕੇ ਤੇ ਤੁਸੀਂ ਪਾਣੀ ਮੰਗਦੇ ਫਿਰਦੇ, ਜਾਓ ਪਾਣੀ ਨਹੀਂ ਮਿਲਣਾ।
ਹੂੰ।
ਮਰਦਾਨਾ ਫਿਰ ਥੱਲੇ ਆ ਗਿਆ। ਗੁਰੂ ਨਾਨਕ ਸਾਹਿਬ ਕਹਿੰਦੇ ਜਾ ਮਰਦਾਨਿਆ ਫੇਰ ਜਾ। ਤਿੰਨ ਵਾਰੀ ਮਰਦਾਨੇ ਨੂੰ ਘਲਾਇਆ।
ਅੱਛਾ ਜੀ।
ਤੀਜੀ ਵਾਰੀ ਵੀ ਆਣ ਕੇ ਤੇ ਉਹਨੇ ਇਹੋ ਹੀ ਗੱਲ ਕਹੀ ਵਲੀ ਕੰਧਾਰੀ ਕਿ ਜਾਓ, ਜੇ ਤੇਰੇ ਗੁਰੂ ਵਿੱਚ ਸ਼ਕਤੀ ਹੈ ਉਹ ਆਪ ਸੋਮਾ ਪੈਦਾ ਕਰ ਲਵੇ, ਆਪ ਪਾਣੀ ਧਰਤੀ ਚੋਂ ਕੱਢ ਲਵੇ।
ਹੂੰ।
ਜੇ ਤੇਰਾ ਗੁਰੂ ਪੂਰਾ ਵਾ ਤੇ ਲੋਕਾਂ ਦੀ ਪਿਆਸ ਬੁਝਾਵੇ, ਜੇ ਤੇਰਾ ਗੁਰੂ ਪੂਰਾ ਵਾ ਉਹ ਅੰਮ ਵਰਖਾ ਜਿਹੜੀ ਆ ਉਹ ਕਰਾ ਲਵੇ, ਇੱਥੋਂ ਪਾਣੀ ਨਹੀਂ ਮਿਲਣਾ।
ਹੂੰ।
ਜਿਸ ਵੇਲੇ ਇੰਨਾ ਹੰਕਾਰ ਹੋ ਗਿਆ, ਹੰਕਾਰ ਦੇ ਘੋੜੇ ਚੜ੍ਹਿਆ ਫਿਰਦਾ, ਇਹਨੂੰ ਪਤਾ ਹੀ ਨਹੀਂ ਸੀ ਕਿ ਇਹ ਇਸ ਹੰਕਾਰ ਨੂੰ ਤੋੜਨ ਵਾਲਾ ਵੀ ਜਿਹੜਾ ਉਹ ਵੀ ਗੁਰੂ ਨਾਨਕ ਮਹਾਰਾਜ ਆਏ ਨੇ, ਇਹਨੂੰ ਪਤਾ ਹੀ ਨਹੀਂ ਸੀ ਇੰਨੀ ਗੱਲ ਦਾ।
ਹਾਂਜੀ। ਬਿਲਕੁਲ। ਹੂੰ। ਬਿਲਕੁਲ ਹੈਗਾ, ਬਿਲਕੁਲ ਸਹੀ ਗੱਲ।
ਔਰ ਜਿਸ ਵੇਲੇ ਇਹਨਾਂ ਨੇ ਇਹ ਗੱਲਾਂ ਕੀਤੀਆਂ ਤੇ ਮਰਦਾਨਾ ਬੜਾ ਨਿਰਾਸ਼ ਜਿਹਾ ਹੋ ਕੇ ਫਿਰ ਆ ਗਿਆ ਥੱਲੇ।
ਹਾਂਜੀ।
ਮਹਾਰਾਜ ਉਹ ਤੇ ਹੰਕਾਰ ਦਾ ਭਰਿਆ ਹੋਇਆ, ਬੜੇ ਤੁਹਾਨੂੰ ਬੜੇ ਅਪਸ਼ਬਦ ਬੋਲਿਆ, ਤੁਹਾਡੀ ਸ਼ਾਨ ਦੇ ਖਿਲਾਫ ਬੋਲਿਆ।
ਹਾਂਜੀ।
ਮਹਾਰਾਜ ਉਹਦੇ ਕੋਲ ਪਾਣੀ ਨਹੀਂ ਪੀਣਾ।
ਗੁਰੂ ਨਾਨਕ ਮਹਾਰਾਜ ਕਹਿੰਦੇ ਠੀਕ ਹੈ। ਉਹ ਕਹਿੰਦਾ ਕਿ ਜੇ ਤੁਹਾਡੇ ਗੁਰੂ ਵਿੱਚ ਸ਼ਕਤੀ ਤੇ ਆਪ ਪਾਣੀ ਦਾ ਚਸ਼ਮਾ ਪੈਦਾ ਕਰਦਾ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਠੀਕ ਹੈ ਮਰਦਾਨਿਆ, ਉਸ ਰੰਗ ਦੇ ਕਰਤਾਰ ਵੇਖੋ, ਅਹ ਕਰਤਾਰ ਦੇ ਰੰਗ ਵੇਖੋ, ਤੇ ਜੋ ਵੀ ਇੱਥੇ ਜੀਆ ਜਾਂਦਾ ਸਭ ਸੁਖੀ ਵਸੇਗਾ। ਆਹ ਪੱਥਰ ਜਿਹੜਾ ਇਹਨੂੰ ਪਰਾਂ ਕਰੋ ਔਰ ਤਿੰਨ ਕੁ ਫੁੱਟ ਜਿਹੜੀ ਜ਼ਮੀਨ ਹੈ ਉਹਨੂੰ ਪੁੱਟੋ।
ਹਾਂਜੀ। ਅੱਛਾ। ਹੂੰ।
ਔਰ ਮਰਦਾਨੇ ਨੇ ਤੇ ਨਾਲ ਸ਼ਹਿਰੀ ਲੋਕ ਜਿਹੜੇ ਸੀ ਉਹਨਾਂ ਨੇ ਸਾਥ ਦਿੱਤਾ।
ਹਾਂਜੀ।
ਇਹਨਾਂ ਨੇ ਪੱਥਰ ਜਿਹੜਾ ਸੀਗਾ ਉਹਨੂੰ ਪਛਾਣ ਕੀਤਾ, ਨਾਲ ਟੋਆ ਪੁੱਟੀ ਜਾਂਦੇ ਨੇ, ਨਾਲ ਧੰਨ ਨਿਰੰਕਾਰ ਧੰਨ ਨਿਰੰਕਾਰ ਦੀ ਆਵਾਜ਼ ਦੇਈ ਜਾਂਦੇ ਨੇ।
ਅੱਛਾ।
ਔਰ ਜੋ ਤਿੰਨ ਕੁ ਫੁੱਟ ਪੁੱਟਿਆ, ਪਾਣੀ ਦਾ ਚਸ਼ਮਾ ਪੁੱਟਿਆ, ਪਾਣੀ ਚੱਲ ਪਿਆ।
ਹੂੰ। ਹਾਂਜੀ।
ਔਰ ਜਿੰਨਾ ਇਤਿਹਾਸ ਦਾ ਜ਼ਿਕਰ ਹੈ ਕਿ ਹੌਲੀ ਹੌਲੀ ਇਹ ਚਸ਼ਮੇ ਦਾ ਪਾਣੀ ਜਾਂ ਦੋ ਖੂਹਾਂ ਦਾ ਪਾਣੀ ਹੁੰਦਾ ਨਾ, ਪਹਿਲੇ ਸਮੇਂ ਜਿੰਨੇ ਦੋ ਖੂਹਾਂ ਦਾ ਪਾਣੀ ਹੁੰਦਾ ਸੀ, ਉਹਨਾਂ ਇਹ ਪਾਣੀ ਚੱਲ ਪਿਆ।
ਹਾਂਜੀ। ਹਾਂਜੀ। ਅੱਛਾ।
ਲੋਕਾਂ ਨੇ ਰੱਜ ਰੱਜ ਕੇ ਪਾਣੀ ਪੀਤਾ, ਰੱਜ ਰੱਜ ਕੇ ਮੂੰਹ ਹੱਥ ਧੋਤਾ, ਨਹਾਤੇ, ਬੜਾ ਸੁੱਖ ਆਇਆ।
ਹੂੰ।
ਔਰ ਜਾ ਕੇ ਪਿੰਡ ਵਿੱਚ ਵੀ, ਸ਼ਹਿਰ ਵਿੱਚ ਵੀ ਲੋਕਾਂ ਨੂੰ ਇਹ ਆਵਾਜ਼ ਦਿੱਤੀ, ਉਹ ਲੋਕੋ ਆ ਜਾਓ ਜਿਹਨੇ ਪਾਣੀ ਪੀਣਾ, ਪਾਣੀ ਬਹੁਤ ਠੰਡਾ ਆ, ਬਹੁਤ ਮਿੱਠਾ ਆ, ਚਸ਼ਮਾ ਫੁੱਟ ਗਿਆ, ਵਲੀ ਕੰਧਾਰੀ ਕੋਲ ਜਾਣ ਦੀ ਲੋੜ ਨਹੀਂ।
ਹਾਂਜੀ। ਅੱਛਾ। ਹਾਂਜੀ। ਹਾਂਜੀ।
ਜਦੋਂ ਇਹ ਸਾਰੇ ਹੀ ਲੋਕ ਜਿਹੜੇ ਸੀ ਇੱਥੇ ਚਸ਼ਮਾ ਫੁੱਟ ਗਿਆ, ਪਾਣੀ ਪੀਂਦੇ, ਖੁਸ਼ੀ ਮਨਾਉਂਦੇ ਔਰ ਗੁਰੂ ਕੀ ਬਾਣੀ ਦਾ ਕੀਰਤਨ ਸੁਣ ਕੇ ਆਪਣੇ ਜਨਮ ਨੂੰ ਸਫਲਾ ਕਰਦੇ। ਤੇ ਇਹ ਲੋਕ ਜਿਹੜੇ ਸੀ ਜੋ ਐਸੀ ਹਾਲਤ ਵੇਖੀ ਨਾ ਉਹਦੇ ਚੇਲਿਆਂ ਨੇ, ਵਲੀ ਕੰਧਾਰੀ ਦੇ ਚੇਲਿਆਂ ਨੇ, ਤੇ ਕੰਧਾਰੀ ਨੂੰ ਜਾ ਕੇ ਕਹਿੰਦੇ, ਵਲੀ ਜੀ, ਕੰਧਾਰੀ ਜੀ, ਕਹਿਰ ਹੋ ਗਿਆ।
ਹਾਂਜੀ।
ਕਹਿੰਦਾ ਕੀ ਹੋਇਆ? ਕਹਿੰਦੇ ਉਹਨਾਂ ਦੇ ਆਪ- ਆਪਣਾ ਪਾਣੀ ਕੱਢ ਲਿਆ।
ਅੱਛਾ।
ਕਹਿੰਦਾ ਹੈ ਆਪਣਾ ਪਾਣੀ ਕੱਢ ਲਿਆ? ਹਾਂ ਕੰਧਾਰੀ ਜੀ, ਉਹਨਾਂ ਨੇ ਆਪਣਾ ਉੱਥੇ ਚਸ਼ਮਾ ਚੱਲ ਰਿਹਾ।
ਅੱਛਾ।
ਔਰ ਹੌਲੀ ਹੌਲੀ ਉਹ ਜਿਹੜਾ ਸੀ ਨਾ ਵਲੀ ਕੰਧਾਰੀ ਦਾ ਚਸ਼ਮਾ, ਉਹ ਸੁੱਕਣਾ ਸ਼ੁਰੂ ਹੋਇਆ।
ਉਹ ਹੂੰ।
ਔਰ ਜਿਸ ਵੇਲੇ ਇਹ ਗੱਲ ਸੁਣੀ ਤੇ ਇੰਨੇ ਕ੍ਰੋਧ ਆ, ਕਹਿੰਦਾ ਕੋਈ ਗੱਲ ਨਹੀਂ। ਛੇਤੀ ਨਾਲ ਉੱਠਿਆ ਤੇ ਬੜਾ ਤਗੜਾ ਪੱਥਰ ਜਿਹੜਾ ਸੀ ਉਹਨੂੰ ਰੇੜਿਆ।
ਹੂੰ ਹੂੰ।
ਔਰ ਰੇੜ ਰੇੜਦਾ ਆਉਂਦਾ ਹੋਇਆ ਵੇਖਦੇ ਲੋਕ ਵੇਖਦੇ ਨੇ, ਭਾਈ ਮਰਦਾਨਾ ਵੇਖਦਾ ਤੇ ਮਰਦਾਨਾ ਗੁਰੂ ਨਾਨਕ ਮਹਾਰਾਜ ਨੂੰ ਕਹਿੰਦੇ, ਆਪਣਾ ਮਰਦਾਨਾ ਕਹਿੰਦਾ ਗੁਰੂ ਨਾਨਕ ਸਾਹਿਬ ਨੂੰ, ਕਹਿੰਦੇ ਕਿ ਬਾਬਾ ਜੀ ਪਾਣੀ ਤੋਂ ਭਾਵੇਂ ਬਚ ਜਾਂਦੇ, ਪਿਆਸ ਝੱਲ ਲੈਂਦੇ, ਪਰ ਜਿਹੜੀ ਹੁਣ ਮੌਤ ਆ ਰਹੀ ਹੈ ਉਹ ਨਹੀਂ ਬਚਣ ਦੇਗੀ।
ਹੂੰ।
ਉੱਤੇ ਵੇਖੋ ਪਹਾੜ ਕਿੱਡਾ ਤਗੜਾ ਆ ਰਿਹਾ, ਪੱਥਰ ਕਿੱਡਾ ਤਗੜਾ ਆ ਰਿਹਾ, ਉਹ ਥੱਲੇ ਦੱਬ ਕੇ ਸਾਰੇ ਮਰ ਜਾਵਾਂਗੇ।
ਹਾਂਜੀ।
ਔਰ ਉਹ ਇਤਿਹਾਸ ਦਾ ਜ਼ਿਕਰ ਹੈ, ਉੱਤੋਂ ਬੜੀ ਸਪੀਡ ਨਾਲ ਆਇਆ ਪੱਥਰ।
ਹਾਂਜੀ।
ਜਿਉਂ-ਜਿਉਂ ਗੁਰੂ ਨਾਨਕ ਸਾਹਿਬ ਲਾਗੇ ਆਉਂਦਾ ਜਾਂਦਾ ਤੇ ਉਹਦੀ ਸਪੀਡ ਘਟਦੀ ਜਾਂਦੀ ਹੈ।
ਅੱਛਾ।
ਕਹਿੰਦੇ ਨੇ ਕਿ ਉਹ ਪੱਥਰ ਜਿਹੜਾ ਆ ਉਹ ਗੁਰੂ ਨਾਨਕ ਸਾਹਿਬ ਦੇ ਜਦੋਂ ਬਿਲਕੁਲ ਲਾਗੇ ਆ ਗਿਆ ਤੇ ਇੰਨੀ ਕੁ ਧੀਮੀ ਚਾਲ ਹੋ ਗਈ ਕਿ ਪਤਾ ਨਹੀਂ ਸੀ ਲੱਗਦਾ ਕਿ ਪੱਥਰ ਆਉਣ ਡਿਆ ਕਿ ਜਾਂ ਖਲੋਤਾ ਹੈ। ਜਦੋਂ ਬਿਲਕੁਲ ਸਿਰ ਦੇ ਲਾਗੇ ਆ ਗਿਆ, ਗੁਰੂ ਨਾਨਕ ਸਾਹਿਬ ਨੇ ਪੰਜਾ ਐਸੇ ਕੀਤਾ ਔਰ ਪੰਜਾ ਜਿਹੜਾ ਕੀਤਾ ਹੈ, ਇਤਿਹਾਸ ਦਾ ਜ਼ਿਕਰ ਹੈ ਕਿ ਪੰਜੇ ਦੀਆਂ ਪੰਜੇ ਉਂਗਲਾਂ ਜਿਹੜੀਆਂ ਨੇ ਉਸ ਪ- ਪੱਥਰ ਦੇ ਖੁੱਭ ਗਈਆਂ, ਜਿਵੇਂ ਕਿਤੇ ਮੋਮ ਦਾ ਹੋਵੇ ਜਾਂ ਕਿਤੇ ਗਿੱਲੀ ਮਿੱਟੀ ਦਾ ਹੋਵੇ, ਔਰ ਪੰਜੇ ਉਂਗਲਾਂ ਜਿਹੜੀਆਂ ਉਹ ਖੁੱਭ ਗਈਆਂ ਔਰ ਪੰਜੇ ਉਂਗਲਾਂ ਖੁੱਭਣ ਕਰਕੇ ਨਿਸ਼ਾਨ ਪੈ ਗਿਆ।
ਹਾਂਜੀ। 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 ਸਹੀ ਗੱਲ। ਹਾਂਜੀ।
ਔਰ ਇਹ ਪੱਥਰ ਜਿਹੜਾ ਸੀ ਥੋੜ੍ਹਾ ਜਿਹਾ ਗੁਰੂ ਨਾਨਕ ਸਾਹਿਬ ਤੋਂ ਰੁਖ ਲੈ ਕੇ ਤੇ ਜਿੱਥੇ ਚਸ਼ਮਾ ਫੁੱਟਿਆ ਹੋਇਆ ਸੀ ਉੱਥੇ ਜਾ ਕੇ ਇਹ ਪੱਥਰ ਟਿਕ ਗਿਆ।
ਹਾਂਜੀ।
ਔਰ ਗੁਰੂ ਨਾਨਕ ਸਾਹਿਬ ਅਹ, ਸਾਰੇ ਲੋਕ ਜਿਹੜੇ ਸੀ ਗੁਰੂ ਨਾਨਕ ਸਾਹਿਬ ਦਾ ਧੰਨਵਾਦ ਕਰਨ ਲੱਗੇ, ਗੁਰੂ ਨਾਨਕ ਮਹਾਰਾਜ ਦੇ ਗੁਣ ਗਾਉਣ ਲੱਗੇ। ਔਰ ਇਸ ਘਟਨਾ ਤੋਂ ਬਾਅਦ ਜਦੋਂ ਇਹ ਵੇਖਿਆ ਕਿ ਇਹ ਪੱਥਰ ਇੱਥੇ ਆ ਗਿਆ ਔਰ ਵਲੀ ਦਾ ਚਸ਼ਮਾ ਸੁੱਕ ਗਿਆ, ਵਲੀ ਕ੍ਰੋਧ ਵਿੱਚ ਆਇਆ, ਫਿਰ ਕ੍ਰੋਧ ਵਿੱਚ ਆਇਆ ਔਰ ਕ੍ਰੋਧ ਵਿੱਚ ਆਉਂਦਾ ਹੋਇਆ ਹੁਣ ਉਹਦਾ ਵਸ ਨਹੀਂ ਚੱਲ ਰਿਹਾ।
ਹਾਂਜੀ। ਅੱਛਾ ਜੀ। ਹੂੰ।
ਔਰ ਉਹ ਪਹਾੜ ਤੋਂ ਉਤਰਿਆ, ਪਹਾੜ ਤੋਂ ਉਤਰ ਕੇ ਉਹਦਾ ਮਨ ਜਿਹਾ ਸੀ, ਜਦੋਂ ਗੁਰੂ ਨਾਨਕ ਸਾਹਿਬ ਜੀ ਨੇ ਆਣ ਕੇ ਦਰਸ਼ਨ ਕੀਤੇ ਹੈ ਤੇ ਗੁਰੂ ਕੀ ਬਾਣੀ ਦਾ ਫਰਮਾਨ ਹੈ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ।
ਹਾਂਜੀ। ਹਾਂ।
ਜਦੋਂ ਦਰਸ਼ਨ ਕੀਤੇ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਤੇ ਢਹਿ ਪਿਆ ਔਰ ਹੰਕਾਰ ਜਿਹੜਾ ਸੀ ਦੂਰ ਹੋ ਗਿਆ, ਕ੍ਰੋਧ ਦੂਰ ਹੋ ਗਿਆ, ਹੱਥ ਜੋੜ ਖਲੋਤਾ, ਕਹਿੰਦਾ ਮਹਾਰਾਜ ਮੇਰੀ ਗਲਤੀ ਮਾਫ ਕਰੋ, ਮੈਂ ਪਾਪੀ ਹਾਂ, ਮੈਂ ਪਾਪੀ ਵੀ ਨਹੀਂ ਮਹਾਪਾਪੀ ਹਾਂ, ਔਰ ਮੇਰੇ ਪਾਪ ਬਖਸ਼ ਦਿਓ, ਮੇਰੀਆਂ ਭੁੱਲਾਂ ਬਖਸ਼ ਦਿਓ, ਮੈਨੂੰ ਸਿੱਧੇ ਰਾਹੇ ਪਾ ਦਿਓ, ਮੈਨੂੰ ਗੁਰੂ ਕੀ ਬਾਣੀ ਨਾਲ ਜੋੜ ਦਿਓ।
ਹੂੰ।
ਇਹ ਵਲੀ ਕੰਧਾਰੀ ਨੇ ਬੇਨਤੀਆਂ ਕੀਤੀਆਂ ਨੇ ਗੁਰੂ ਨਾਨਕ ਮਹਾਰਾਜ ਦੇ ਚਰਨਾਂ ਵਿੱਚ।
ਠੀਕ ਹੈ ਜੀ ਅੰਕਲ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ Wattan Di Mitti NEWS CHANNEL ਦੇ ਸਮੂਹ ਟੀਮ ਦਾ ਅਤੇ ਮੇਰੇ ਬਹੁਤ ਹੀ ਸਤਿਕਾਰਯੋਗ ਮਿੱਤਰ ਸਰਦਾਰ ਜਸਵਿੰਦਰ ਸਿੰਘ ਜੀ ਸੰਧੂ ਸਾਹਿਬ, ਜਿਨ੍ਹਾਂ ਨੇ ਕਿ ਆਣ ਕੇ ਦਰਸ਼ਨ ਦੇ ਕੇ ਦਿੱਤੇ ਨੇ ਔਰ ਸਿੱਖ ਸੰਗਤਾਂ ਦੇ ਇਹ ਰੂਬਰੂ ਕਰਦੇ ਨੇ ਦਾਸ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਖਾਲਸਾ ਵਾਹਿਗੁਰੂ।